ਲੱਡੂ ਹੋਰਾਂ ਦੇ ਹੱਥਾਂ ਦੇ ਵਿੱਚ ਚੰਗਾ ਲੱਗਦਾ ਵੇ, ਆਪ ਖਾਈਏ ਤੰਗ ਕਰਦਾ। ਜਿਹੜਾ ਲੱਡੂ ਖਾ ਲੇ ਉਹ ਵੀ ਪਛਤਾਉਂਦਾ ਵਿਆਹ ਦਾ, ਜਿਹੜਾ ਖਾ ਲੇ ਉਹ ਵੀ ਪਛਤਾਉਂਦਾ, ਜਿਹੜਾ ਨਹੀਂ ਖਾਂਦਾ ਉਹ ਵੀ ਪਛਤਾਉਂਦਾ। ਕਈ ਮੁੰਡੇ ਇਹੋ ਜਿਹੇ ਹੁੰਦੇ ਆ ਜਿਹੜੇ ਤਰਸਦੇ ਰਹਿੰਦੇ ਆ, ਮੇਰਾ ਵਿਆਹ ਨਹੀਂ ਹੋਇਆ, ਮੇਰਾ ਵਿਆਹ ਨਹੀਂ ਹੋਇਆ, ਮੇਰਾ ਵਿਆਹ ਨਹੀਂ। ਜਿਹੜਾ ਅੱਜ ਮੁੰਡਾ ਤੁਹਾਨੂੰ ਮਿਲਾਵਾਂਗੇ, ਉਹਦੇ ਪੰਜ ਵਿਆਹ ਹੋਏ ਸੀ ਤੇ ਪੰਜੇ ਉਹਦੇ ਸਹੀ ਪੂਰ ਨਹੀਂ ਚੜੇ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ, ਆਜੋ ਦੱਸਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਇੱਕ ਮੁੰਡਾ ਖੜਾ, ਇਹਦੇ ਨਾਲ ਗੱਲ ਕਰਦੇ ਆ। ਗੱਲ ਕਰੀ, ਇਹਦੇ ਪੰਜ ਵਿਆਹ ਹੋਏ ਆ, ਪੰਜ ਵਿਆਹ ਹੋਇਆ ਪਰ ਇੱਕ ਵੀ ਨਹੀਂ ਟਿਕੀ। ਗੱਲ ਕੀ ਹੈ ਬਈ ਸਾਰੀ?
ਗੱਲ ਬਈ ਬਹੁਤ ਲੰਮੀ ਆ। ਜਿਵੇਂ ਪਹਿਲਾ ਵਿਆਹ ਹੋਇਆ ਉਹਦੀ ਅੱਡ ਕਹਾਣੀ ਆ, ਦੂਜੇ ਦੀ ਅੱਡ ਆ, ਤੀਜੇ ਦੀ ਅੱਡ ਆ, ਚੌਥੇ ਦੀ ਅੱਡ ਆ, ਪੰਜਾਂ ਦੀ ਅੱਡ ਆ, ਹਨਾ। ਵੀ ਜਿੱਥੇ ਮੇਰੀ ਲਾਈਫ ਦਾ ਇੱਕ ਮੇਨ ਟਰਨਓਵਰ ਆਇਆ, ਉਹ ਸਾਲਾ ਮੇਰੀ ਜ਼ਿੰਦਗੀ ਖਰਾਬ ਕਰ ਗਿਆ।
ਅੱਛਾ, ਕੀ ਗੱਲ ਹੋਈ ਸੀ ਬਈ ਸਾਰੀ?
ਗੱਲ ਜਦੋਂ ਬਈ ਮੇਰਾ ਪਹਿਲਾ ਵਿਆਹ ਹੋਇਆ ਹਨਾ, ਘਰਦਿਆਂ ਨੇ ਬੜੇ ਚਾਵਾਂ ਨਾਲ ਮੇਰਾ ਸ਼ਗਨ ਪਾਇਆ, ਕੁੜੀ ਬੜੀ ਸੋਹਣੀ। ਤੇ ਮੈਂ ਵੀ ਗੱਲਬਾਤ ਕੀਤੀ ਕੁੜੀ ਨਾਲ, ਗੱਲਬਾਤ ਪੁੱਛਿਆ ਹਨਾ ਵੀ ਜੇ ਤੇਰੀ ਕਿਸੇ ਹੋਰ ਨਾਲ ਗੱਲਬਾਤ ਆ ਮੈਨੂੰ ਹੁਣ ਦੱਸ ਦੇ, ਵੀ ਤੇਰੀ ਵੀ ਲਾਈਫ ਦਾ ਕੰਮ ਆ, ਮੇਰੀ ਵੀ ਲਾਈਫ ਦਾ ਕੰਮ ਆ ਹਨਾ। ਉਹ ਕਹਿੰਦੀ ਜੀ ਮੇਰੀ ਤਾਂ ਕੋਈ ਇਹੋ ਜਿਹੀ ਗੱਲਬਾਤ ਹੀ ਹੈ ਨਹੀਂ। ਵਧੀਆ ਅਸੀਂ ਇੱਥੋਂ ਜੰਨ ਲੈ ਕੇ ਗਏ, ਗੱਜ ਵੱਜ ਕੇ ਵਿਆਹ ਕੇ ਲਿਆਂਦੀ। ਜਿੱਦੇ ਪਹਿਲੀ ਰਾਤ ਹੋਈ ਤੇ ਮੈਨੂੰ ਕਹਿੰਦੀ ਵੀ ਮੈਥੋਂ ਪਾਸੇ ਹੋ ਕੇ ਬਹਿ ਜਾ, ਨਹੀਂ ਤੜਕੇ ਨੂੰ ਹਾਂ, ਪਾਸੇ ਹੋ ਕੇ ਬਹਿ ਜਾ, ਨਹੀਂ ਬਲਾਤਕਾਰ ਦਾ ਕੇਸ ਪਾ ਦੂੰ, ਮੇਰੀ ਗੱਲਬਾਤ ਕਿਸੇ ਨਾਲ ਆ।
ਪਹਿਲੀ ਰਾਤ ਹੀ?
ਮੈਂ ਘਰਦਿਆਂ ਦੀ ਇੱਕ ਹੈਂਕੜ ਭੰਨਣੀ ਸੀ ਵਿਆਹ ਕਰਾ ਕੇ, ਮੈਂ ਤੇਰੇ ਨਹੀਂ ਰਹਿਣਾ। ਜਿੱਦੇ ਮੈਨੂੰ ਘਰ ਦੇ ਲੈ ਕੇ ਜਾਣਗੇ, ਆਹ ਮਿਲਣੀ ਕਰਨ ਆਉਂਦੇ ਹੁੰਦੇ ਆ, ਮੈਂ ਮੁੜ ਕੇ ਉਦੋਂ ਬਾਅਦ ਤੇਰੇ ਆਉਣਾ ਨੀ ਗਾ। ਠੀਕ ਆ ਭਰਾਵਾ, ਮੈਂ ਕੀ ਕੀਤਾ, ਮੈਂ ਗੁੱਸੇ 'ਚ ਬਾਹਰ ਨਿਕਲਿਆ, ਮੈਂ ਨਸ਼ਾ ਨਹੀਂ ਸੀ ਕਰਦਾ, ਮੈਂ ਆ ਕੇ ਯਾਰਾਂ ਦੋਸਤਾਂ 'ਚ ਮੈਂ ਪੈਗ ਲਾਉਣ ਬਹਿ ਗਿਆ।
ਅੱਛਾ।
ਜਦੋਂ ਮੈਂ ਪੈਗ ਲਾਉਣ ਬਹਿ ਗਿਆ, ਪੈਗ ਲਾ ਕੇ ਬਈ ਮੈਂ ਬਾਹਰ ਹੀ ਡਿੱਗ ਡੁੱਗ ਕੇ ਸੌਂ ਗਿਆ। ਜਦੋਂ ਤੜਕੇ ਮੈਨੂੰ ਘਰ ਦੇ ਪੁੱਛਣ ਲੱਗ ਗਏ, ਜਾਂ ਤੂੰ ਕਿੱਥੇ ਸੀ, ਉਹ ਸੀ, ਉਹ ਕੁੜੀ ਮੇਰੇ ਤੇ ਇਲਜ਼ਾਮ ਲਾਉਣ ਲੱਗ ਗਈ, ਇਹ ਆਇਆ ਨਹੀਂ ਕਮਰੇ 'ਚ, ਇਹ ਆਏ ਆ, ਉਹ ਆ ਫਲਾਨਾ ਧਮਕਾ, ਮੈਂ ਇਹਦੇ ਨਾਲ ਰਹਿਣਾ ਨਹੀਂ, ਇਹ ਦਾਰੂ ਪੀਂਦਾ, ਉਹ ਕਰਦਾ, ਮੇਰੇ ਤੇ ਬਹੁਤ ਕੁਛ ਕੀਤਾ ਨੇ। ਘਰ ਦੇ ਕਹਿੰਦੇ ਵੀ ਇਹ ਪੀਂਦਾ ਨਹੀਂ ਗਾ, ਵੀ ਇਹ ਅੰਦਰ ਗਿਆ ਹਨਾ, ਵੀ ਵਿਚੋਲਣ ਨੂੰ ਮੈਂ ਕਿਹਾ, ਮੈਂ ਵਿਚੋਲਣ ਦੇ ਸਾਹਮਣੇ ਗਏ ਅੰਦਰ, ਉਹਨੂੰ ਫਿਰ ਮੈਂ ਦੱਸਿਆ, ਉਹ ਕੁੜੀ ਵਾਲੇ ਕਹਿਣ ਤੂੰ ਸਾਡੀ ਕੁੜੀ ਤੇ ਇਲਜ਼ਾਮ ਲਾਉਣਾ। ਮੈਂ ਕਿਹਾ ਵੀ ਮੈਂ ਰੱਖਣ ਨੂੰ ਤਿਆਰ ਆ, ਉਹਨੂੰ ਪੁੱਛੋ। ਜਦੋਂ ਉਹ ਗੱਲ ਹੋਈ ਭਰਾਵਾ, ਉਹ ਮਹੀਨਾ ਦੋ ਮਹੀਨੇ ਸਾਡਾ ਰੌਲਾ ਪਿਆ, ਉਹ ਕੁੜੀ ਨੇ ਮੁੜ ਕੇ ਆਪ ਹੀ ਸੱਚ ਦੱਸਤਾ, ਮੇਰੀ ਕਿਸੇ ਹੋਰ ਮੁੰਡੇ ਨਾਲ ਗੱਲਬਾਤ ਆ, ਮੈਂ ਜੇ ਤੁਸੀਂ ਉੱਥੇ ਭੇਜਿਆ ਮੈਂ ਭੱਜ ਜਾਣਾ, ਫੇਰ ਨਾ ਕਿਹੋ। ਜਦੋਂ ਫਿਰ ਕੁੜੀ ਵਾਲੇ ਵੀ ਡਰ ਗਏ, ਕੁੜੀ ਵਾਲੇ ਸਾਨੂੰ ਕਹਿੰਦੇ ਆ ਕਿ ਵੀ ਐਂ ਕਰਕੇ ਆਹ ਗੱਲ ਆ। ਮੈਂ ਕਿਹਾ ਵੀ ਤੁਸੀਂ ਮੇਰੇ ਤੇ ਇਲਜ਼ਾਮ ਲਾਉਂਦੇ ਸੀਗੇ। ਉਹਨਾਂ ਨੇ ਮੁੜ ਕੇ ਮੈਨੂੰ ਤਲਾਕ ਦੇ ਦਿੱਤਾ। ਜਦੋਂ ਤਲਾਕ ਦਿੱਤਾ, ਹਾਂ, ਪਹਿਲੇ ਨਾਲ ਤਲਾਕ ਹੋ ਗਿਆ।
ਪਹਿਲੀ ਨਾਲ ਤਲਾਕ ਹੋ ਗਿਆ।
ਦੂਜੀ ਭਰਾਵਾ ਹੁੰਦੀ ਕਰਦੀ ਕੋਈ ਮੇਰਾ ਵੀ ਦਿਲ ਜਿਹਾ ਟੁੱਟ ਗਿਆ, ਕਿਸੇ ਨੇ ਹੋਰ ਰਿਸ਼ਤਾ ਕਰਾਤਾ। ਜਦੋਂ ਹੋਰ ਕਰਾਤਾ ਤੇ ਉਦੋਂ ਬਾਅਦ ਕੀ ਹੋਇਆ, ਮੈਂ ਹੁਣ ਦਾਰੂ ਦਾ ਆਦੀ ਹੋ ਗਿਆ ਸੀਗਾ ਵੀ ਯਾਰ ਸੁਪਨੇ ਟੁੱਟ ਗਏ ਨਾ। ਜਦੋਂ ਦੂਜਾ ਵਿਆਹ ਹੋਇਆ ਤੇ ਉਹ ਦੂਜੀ ਵਿਆਹ ਦੇ ਕੀ ਭਰਾਵਾ, ਉਹ ਥੋੜੇ ਕੁ ਟਾਈਮ ਬਾਅਦ, ਮਹੀਨੇ ਡੇਢ ਮਹੀਨੇ ਬਾਅਦ ਉਹ ਲਾਉਣ ਲੱਗ ਗਈ ਫੋਨ ਫਾਨ ਆਪਦੇ ਆਸ਼ਕ ਨੂੰ ਪਿੱਛੇ।
ਅੱਛਾ। ਜਦੋਂ ਉਹਦਾ ਵੀ ਆਸ਼ਕ ਸੀ ਕੋਈ?
ਹਾਂ, ਉਹਦਾ ਆਸ਼ਕ ਸੀ ਪਿੱਛੇ। ਜਦੋਂ ਮੈਂ ਭਰਾਵਾ ਇੱਕ ਦਿਨ ਕਿਤੇ ਗਿਆ ਵਾ ਸੀ ਰਾਤ ਨੂੰ, ਮੈਂ ਕੰਮ ਕਰਦਾ ਹੋ ਜਾ, ਤੇ ਉਹ ਤਾਂ ਰਾਤ ਨੂੰ ਚੱਕਿਆ ਚੱਲੀ ਬਿਸਤਰਾ ਤੇ ਭੱਜ ਗਈ।
ਤਿੱਤਰ ਹੋ ਗਈ।
ਤਿੱਤਰ ਹੋ ਗਈ।
ਉਹਦੇ ਨਾਲ?
ਹਾਂ, ਜਦੋਂ ਵੇਖਿਆ ਮੈਂ।
ਕਿੰਨੇ ਦਿਨਾਂ ਬਾਅਦ?
ਮਹੀਨਾ ਕੁ, ਮਹੀਨਾ ਡੇਢ ਕੁ ਮਹੀਨਾ। ਅੱਛਾ। ਜਦੋਂ ਮੈਂ ਵੇਖਿਆ, ਮੈਂ ਕਿਹਾ ਯਾਰ ਵੀ ਇਹਦਾ ਕੰਜਰ ਦੀ ਮੁੜੀ ਨਹੀਂ। ਤੇ ਮੈਂ ਕਿਹਾ ਵੀ ਸੋਚਿਆ ਵੀ ਇਹ ਕੀ ਚੱਕਰ ਹੋ ਗਿਆ।
ਮੁੜ ਕੇ ਉਦੋਂ ਬਾਅਦ ਨਿਬੜਦਾ ਨਿਬੜਦਾ ਮੈਂ ਚੱਲ ਮੇਰਾ ਵੀ ਮਨ ਜਾ ਖੱਟਾ ਪੈ ਗਿਆ। ਮੈਂ ਸਹੁਰਿਆਂ ਨੂੰ ਫੋਨ ਲਾਤਾ ਵੀ ਤੁਹਾਡੀ ਕੁੜੀ ਭੱਜ ਗਈ। ਉਹ ਕਹਿੰਦੇ ਸਾਡੀ ਕੁੜੀ ਤੇ ਤੂੰ ਇਲਜ਼ਾਮ ਲਾਉਣਾ। ਮੈਂ ਕਿਹਾ ਇਲਜ਼ਾਮ ਕਾਹਦਾ, ਰਾਤ ਨੂੰ ਮੈਂ ਕੰਮ ਤੇ ਗਿਆ, ਮੈਂ ਤਾਂ ਇੱਥੇ ਘਰੇ ਹੀ ਨਹੀਂ, ਨਾ ਤੜਕੇ ਨਾ ਘਰਦਿਆਂ ਨੂੰ ਪਤਾ ਨਾ ਮੈਨੂੰ ਪਤਾ, ਤੁਹਾਡੇ ਆਈ ਹੈ ਤਾਂ ਦੱਸੋ। ਰਿਸ਼ਤੇਦਾਰੀ ਚ ਅੱਧੀ ਰਾਤ ਕਿਹੜੀ ਹੋਈ ਵੀ ਰਿਸ਼ਤੇਦਾਰੀ ਚ ਉੱਠ ਗਈ। ਉਦੋਂ ਮੁੜ ਕੇ ਬਾਈ ਮੈਂ ਸਾਲ ਡੇਢ ਸਾਲ ਮੈਂ ਝਾਕਿਆ ਨਹੀਂ ਵਿਆਹ ਵਾਲੇ ਪਾਸੇ। ਦਾਰੂ ਦਾ ਮੈਂ ਆਦੀ ਹੋਈ ਗਿਆ, ਤਿੰਨ ਚਾਰ ਬੋਤਲਾਂ ਭਲਾ ਡੇਲੀ ਪੀਣ ਲੱਗ ਗਿਆ ਨਾ।
ਅੱਛਾ, ਦੂਜੀ ਵੀ ਭੱਜ ਗਈ ਹੈ? ਫਿਰ ਤੀਜੀ ਬਾਈ?
ਦੂਜੀ ਭੱਜ ਗਈ। ਤੀਜੀ ਨਾਲ ਮੇਰਾ ਵਿਆਹ ਹੋਇਆ ਭਰਾਵਾ, ਤੇ ਕੁੜੀ ਬੜੀ ਚੰਗੀ ਸੀ। ਉਹ ਗਲਤੀ ਮੇਰੀ ਸੀ। ਮੈਂ ਜਦੋਂ ਦਾਰੂ ਦਾ ਆਦੀ ਹੋ ਗਿਆ ਤੇ ਜਦੋਂ ਮੈਂ ਹਫ਼ਤੇ ਕੁ ਬਾਅਦ ਸਹੁਰੀ ਗਿਆ ਆਪਦੇ, ਤੇ ਮੇਰੀ ਨਾ ਸੱਸ ਆਟਾ ਗੁੰਨੀ ਜਾਂਦੀ ਸੀਗੀ ਤੇ ਮੈਂ ਪਰਾਤ ਚ ਮੂਤਤਾ।
ਅੱਛਾ, ਰੋਟੀ ਪਕਾਉਂਦੀ ਫਿਰ?
ਰੋਟੀ ਪਕਾਉਂਦੀ ਸੀ।
ਨਹੀਂ, ਉੱਥੇ ਕਦੋਂ ਮੂਤ?
ਪਤਾ ਨਹੀਂ ਲੱਗਿਆ, ਮੈਂ ਕਿਤੇ ਬਾਥਰੂਮ 'ਚ ਖੜਾ।
ਦਾਰੂ ਪੀਤੀ ਤੇਰੀ?
ਦਾਰੂ ਪੀਤੀ ਫੁੱਲ। ਫਿਰ ਉਹਨਾਂ ਨੇ ਮੈਨੂੰ ਉੱਥੋਂ ਦਵੱਲਿਆ ਕੁੱਟ ਕੇ, ਫਿਰ ਮੈਂ ਤਾਂ ਬਾਹਣਾ ਬੂਹਣਾ ਉਹਨਾਂ ਨੇ ਬਈ ਬਹੁਤ ਕੁੱਟਿਆ।
ਅੱਛਾ, ਉਹਨਾਂ ਨੇ ਕੁੱਟਿਆ ਤੈਨੂੰ?
ਤੇ ਫਿਰ ਮੈਂ ਇੱਥੋਂ ਘਰਦਿਆਂ ਨੂੰ ਲੈ ਲੁ ਕੇ ਗਿਆ, ਮੇਰੇ ਤੋਂ ਗਲਤੀ ਹੋ ਗਈ ਵੀ ਆ ਹੋ ਗਿਆ।
ਪੰਚਾਇਤ ਪੰਚੋਤ ਹੋਈ?
ਹਾਂ, ਤੇ ਉਹ ਕੁੜੀ ਵਾਲੇ, ਕੁੜੀ ਤਿਆਰ ਸੀ, ਚੱਲ ਕਹਿੰਦੀ ਕੋਈ ਨਹੀਂ, ਕਿ ਪੀਤੀ ਖਾਧੀ ਜਿਹੜੀ ਗਲਤੀ ਹੋ ਜਾਂਦੀ ਹੈ ਵੀ ਕੋਈ ਨਹੀਂ।
ਪਰ ਉਹਨਾਂ ਦੇ ਘਰ ਦੇ?
ਉਹ ਕਹਿੰਦੇ ਨਹੀਂ, ਜਦੋਂ ਇਹਨੇ ਹਫ਼ਤੇ 'ਚ ਹੀ ਇਹੋ ਜਿਹੀ ਗਲਤੀ ਕਰਤੀ, ਕੱਲ੍ਹ ਨੂੰ ਜਵਾਕ ਜੱਲਾ ਹੋ ਗਿਆ, ਫਿਰ ਔਖਾ ਹੋ ਜਾਊਗਾ।
ਨਹੀਂ ਬਈ।
ਤੇ ਉਦੋਂ ਮੁੜ ਕੇ ਭਰਾਵਾ ਚੌਥਾ ਵਿਆਹ ਵੀ ਹੋ ਗਿਆ।
ਚੌਥਾ ਵਿਆਹ।
ਚੌਥਾ ਵਿਆਹ ਦੇ ਵਿੱਚ ਕੀ ਹੋਇਆ, ਉਹ ਤਾਂ ਮੇਰੇ ਹਿਸਾਬ ਦਾ ਜਿਵੇਂ ਅੱਜ ਲਿਆਇਆ ਤੇ ਕੱਲ੍ਹ ਨੂੰ ਉੱਠ ਗਈ। ਆਹ ਕੁਛ ਹੀ ਆ ਮੇਰੇ ਨਾਲ ਤਾਂ। ਉਹ ਨਹੀਂ ਮੇਲੇ 'ਚ ਕੱਪੜਾ ਲੈ ਕੇ ਆਂਦਾ ਦੁਕਾਨ ਤੋਂ ਤੇ ਕਿਸੇ ਆਪਾਂ ਹੋਰ ਨੂੰ ਦੇਤਾ ਹਨਾ, ਲਿਫਾਫੇ ਚੋਂ ਕੱਢਣਾ ਨਹੀਂ, ਉਹ ਗੱਲ ਹੋਈ ਗਈ।
ਪੰਜੇ ਵਿਆਹ ਹੀ ਟੱਪ ਗਏ। ਕਿਤੇ ਬਈ ਕਿਸਮਤ ਤਾਂ ਨਹੀਂ ਮਾੜੀ ਤੇਰੀ?
ਕਿਸਮਤ ਹੀ ਮਾੜੀ ਲਾ ਲਓ ਬਈ ਯਾਰ।
ਹੁਣ ਵੀ ਪੀਣਾ ਦਾਰੂ?
ਪੀ ਲਈਦੀ ਹੈ ਬਈ। ਹੁਣ ਮੈਂ ਨਾ ਕਿਸਮਤ ਮੇਰੀ ਮਾੜੀ ਬਈ, ਪਹਿਲਾਂ ਦੋ ਕਿਸਮਤਾਂ ਮੈਂ ਮੰਨਦਾ ਮਾੜੀਆਂ ਸੀ, ਤੀਜੀ ਕਿਸਮਤ ਮੈਂ ਆਪਦੀ ਆਪ ਡੋਬੀ ਆ। ਉਹ ਕੁੜੀ ਬਹੁਤ ਚੰਗੀ ਸੀਗੀ। ਜੇ ਮੈਂ ਉਹਨਾਂ ਦੇ ਨਾਂ ਜਾਂਦਾ ਨਾ ਵਿਸ਼ਾਹ।
ਉਹਦੇ ਮਾਂ ਪਿਓ ਨਹੀਂ ਆਉਣ ਦਿੰਦੇ ਸੀ, ਪਰ ਉਹ ਕੁੜੀ ਤੁਹਾਡੇ ਨਾਲ ਵਸਣਾ ਚਾਹੁੰਦੀ
ਸੀ। ਹਾਂ, ਕੁੜੀ ਨੂੰ ਐ ਸੀ ਵੀ ਚੱਲ ਕੋਈ ਨਹੀਂ, ਇਹ ਦਾਰੂ ਦਾ ਆਦੀ ਹੈ, ਮੈਂ ਉਹਨੂੰ ਹੌਲੀ ਹੌਲੀ ਹਟਾ ਲੂੰਗੀ। ਤੇ ਪਰ ਉਹਦੀ ਮਾਂ ਕਹਿੰਦੀ ਵੀ ਜੀ ਹਫ਼ਤੇ 'ਚ ਇਹਨੇ ਇੰਨਾ ਕੁਛ ਕਰਤਾ ਤੇ ਨਹੀਂ, ਮੈਂ ਨਹੀਂ ਉਹ।
ਦੇਖੋ ਯਾਰ ਦੋਸਤੋ, ਕਹਿੰਦੇ ਹੁੰਦੇ ਆ ਨਾ ਵੀ ਇੱਕ ਕਈਆਂ ਨੂੰ ਇੱਕ ਨਹੀਂ ਜੁੜਦੀ, ਕਈਆਂ ਨੂੰ ਇੱਕ ਨਹੀਂ ਜੁੜਦੀ। ਉਹ ਤਰਲੇ ਕੱਢਦੇ ਰਹਿੰਦੇ ਵੀ ਯਾਰ ਮੇਰਾ ਵਿਆਹ ਹੋ ਜੇ, ਮੇਰਾ ਵਿਆਹ ਹੋ ਜੇ, ਯਾਰ ਮੇਰਾ ਵਿਆਹ ਹੋ ਜੇ। ਇਸ ਬੰਦੇ ਦੇ ਪੰਜ ਵਿਆਹ ਹੋਏ ਆ, ਪਰ ਪੰਜੇ ਇਹਦੇ ਕੋਲ ਨਹੀਂ ਟਿਕੀਆਂ। ਕਿਉਂ ਨਹੀਂ ਟਿਕੀਆਂ? ਜਾਂ ਇਹਦੇ 'ਚ ਕਮੀ ਸੀ ਕੋਈ? ਨਹੀਂ, ਕਮੀ ਨਹੀਂ ਸੀ ਦੋਸਤੋ। ਕਮੀ ਸਿਰਫ ਕੀ ਸੀ? ਕੁੜੀਆਂ ਦੇ ਵਿੱਚ ਕਮੀ ਸੀ। ਉਹ ਤੋਂ ਬਾਅਦ ਇਹ ਦਾਰੂ ਦਾ ਆਦੀ ਹੋਇਆ। ਪਹਿਲੀ ਨਾਲ ਵਿਆਹ ਹੋਇਆ, ਉਹ ਕਿਤੇ ਕਿਸੇ ਆਸ਼ਿਕ ਨਾਲ ਗੱਲ ਕਰਦੀ ਸੀ। ਇਹਨੂੰ ਕਹਿੰਦੀ ਮੈਨੂੰ ਹੱਥ ਨਾ ਲਾਈਂ, ਸੁਹਾਗ ਰਾਤ ਵਾਲੇ ਦਿਨ ਕਹਿੰਦੀ ਮੈਨੂੰ ਹੱਥ ਨਾ ਲਾਈਂ, ਜੇ ਮੈਨੂੰ ਹੱਥ ਲਾਇਆ ਤਾਂ ਫਿਰ ਹਿਸਾਬ ਲਾ ਲਈਂ ਆਪਦਾ, ਠੀਕ ਹੈ, ਮੈਂ ਤੇਰੇ ਤੇ ਬਲਾਤਕਾਰ ਦਾ ਕੇਸ ਪਾ ਦੂੰ। ਬਲਾਤਕਾਰ ਦਾ ਕੇਸ ਪੈ ਹੀ ਨਹੀਂ ਸਕਦਾ ਸੀ ਬਾਈ।
ਬਾਈ ਉਹ ਤਾਂ ਮੈਨੂੰ ਪਤਾ ਸੀ, ਪਰ ਹੁਣ ਧੱਕਾ ਵੀ ਨਹੀਂ ਨਾ ਕਰ ਸਕਦੇ ਭਲਾ ਵਿਆਹ
ਤੇ ਕਹਿੰਦੀ ਮੈਂ ਤੇਰੇ ਤੇ ਕੇਸ ਕਰ ਸਕਦੀ ਹਾਂ, ਮੈਂ ਧੱਕਾ ਮੇਰੇ ਨਾਲ ਨਾ ਕਰ, ਮੈਂ ਦਾਜ ਦਾ ਕੋਈ ਕੇਸ ਕੁਸ ਲਾ ਦੂੰ, ਕੋਈ ਦਾਜ ਦੂਜ ਦਾ ਕੇਸ ਲਾ ਦੂੰ।
ਬਾਈ ਬਹੁਤ ਕੁਛ ਉਹਨੇ ਮੈਨੂੰ ਬਹੁਤ ਧਮਕੀਆਂ ਦਿੱਤੀਆਂ।
ਤੇ ਇਹਨੇ ਕੀ ਕੀਤਾ, ਉਹਨੂੰ ਹੱਥ ਨਹੀਂ ਲਾਇਆ। ਫਿਰ ਦੂਜੇ ਤੀਜੇ ਦਿਨ ਬਾਅਦ ਦੇ ਵਿੱਚ ਉਹ ਆਪਣੇ ਆਸ਼ਿਕ ਨਾਲ ਹੀ ਰਹਿਣ ਲੱਗੀ, ਇਹਦੇ ਨਾਲ ਤਲਾਕ ਹੋ ਗਿਆ। ਫਿਰ ਦੂਜੀ ਨਾਲ ਵਿਆਹ ਹੋਇਆ, ਦੂਜੀ ਆਉਂਦੇ ਸਾਰ ਹੀ ਕਿਸੇ ਆਸ਼ਿਕ ਨਾਲ ਗੱਲ ਕਰਦੀ ਸੀਗਾ। ਇਸ਼ਕ ਤੈਨੂੰ ਪਹਿਲਾਂ ਪਤਾ ਸੀ ਉਹਦੇ ਬਾਰੇ ਕਿ ਨਹੀਂ ਪਤਾ?
ਨਹੀਂ, ਪਤਾ ਨਹੀਂ ਸੀ।
ਪਤਾ ਨਹੀਂ ਸੀਗਾ। ਅੱਛਾ, ਪਹਿਲਾਂ ਉਹ ਆਸ਼ਿਕ ਨਾਲ ਗੱਲ ਕਰਨ ਲੱਗ ਗਈ, ਫਿਰ ਇਹਨੂੰ ਪਤਾ ਲੱਗ ਗਿਆ ਮਹੀਨੇ ਬਾਅਦ, ਉਹ ਫਰਾਰ ਹੋ ਗਈ। ਉਹ ਰਾਤ ਨੂੰ ਭੱਜ ਗਈ ਬਈ?
ਹਾਂ, ਉਹ ਰਾਤ ਨੂੰ ਭੱਜ।
ਤੈਨੂੰ ਪਤਾ ਨਹੀਂ ਲੱਗਿਆ?
ਨਹੀਂ, ਮੈਂ ਕੰਮ ਤੇ ਗਿਆ ਸੀ।
ਕੰਮ ਤੇ ਗਿਆ ਸੀ?
ਹਾਂ।
ਹਾਂ। ਦਿਨੇ ਦਿਨੇ ਭੱਜ ਗਈ ਕਿ ਰਾਤ?
ਨਾ ਨਾ, ਰਾਤ ਨੂੰ। ਮੈਂ ਰਾਤ ਨੂੰ ਗਿਆ ਸੀ ਕੰਮ ਤੇ, ਜਦੋਂ ਮੈਂ ਘਰੇ ਆਇਆ ਤੇ ਮੈਂ ਤੜਕੇ ਵੇਖਿਆ, ਮੈਂ ਕਿਹਾ ਜੀ
ਜੁੱਲੀ ਬਿਸਤਰੇ ਸਾਰੇ ਖਿੱਲਰੇ ਪਏ।
ਤੇ ਉਹ ਸਮਾਨ ਸਮੂਨ ਜਿਹੜਾ ਪਿਆ ਸੀ ਸਾਰਾ ਕੁਝ ਲੈ ਗਈ, ਸੋਨਾ ਸੀ 2.5-3 ਤੋਲੇ।
ਮਾਂ ਪਿਓ ਹੈਗਾ ਤੇਰਾ?
ਮਾਂ ਪਿਓ ਹੈਗਾ ਗਾ।
ਤੇ ਮਾਂ ਪਿਓ ਨੇ ਪਤਾ ਨਹੀਂ ਲੱਗਿਆ?
ਮਾਂ ਪਿਓ ਨੂੰ ਬਈ ਉਹ ਨਾਲ ਦੇ ਹੁਣ ਮੰਨ ਕੇ ਚੱਲ ਸਾਡਾ ਰੂਮ ਅੱਡ ਆ ਹਨਾ, ਵੀ ਅਗਲਾ ਕਹਿੰਦਾ ਜਵਾਕ ਆਊਗਾ 4, 4:30, 5 ਵਜੇ ਮੈਂ ਆਉਂਦਾ ਸੀਗਾ ਘਰੇ। ਇੱਕ ਦਿਨੇ ਵੀ ਮੰਨ ਕੇ ਚੱਲ ਇੱਕ ਹਫ਼ਤਾ ਮੈਂ ਰਾਤ ਨੂੰ ਜਾਂਦਾ, ਇੱਕ ਹਫ਼ਤਾ ਦਿਨੇ ਜਾਂਦਾ ਸੀਗਾ। ਤੇ ਵੀ ਅਗਲਾ ਕਹਿੰਦਾ ਚੱਲ ਤੜਕੇ ਜਵਾਕ ਆਊਗਾ, ਹੁਣ ਉੱਥੋਂ ਉੱਠ ਕੇ ਥੋੜ੍ਹਾ ਅਸੀਂ ਪਾਸੇ ਪਵਾਂਗੇ, ਉਹ ਅੱਡ ਪੈਂਦੇ ਸੀ ਕਮਰੇ ਬਣਾ
ਤੀਜੀ ਨੂੰ ਇਹਨੇ ਆਪ ਛੱਡਤਾ, ਕਿਉਂ ਛੱਡਿਆ? ਇਹਦੀ ਗਲਤੀਆਂ ਕੀ ਸੀ? ਦੋ ਦੋ ਵਿਆਹ ਹੋਏ, ਉਹ ਤੋਂ ਬਾਅਦ ਦਾਰੂ ਪੀਣ ਦਾ ਆਦੀ ਹੋ ਗਿਆ। ਦਾਰੂ ਇਹ ਤੀਜੇ ਘਰੇ ਜਾ ਕੇ, ਜਦੋਂ ਸਹੁਰੀ ਘਰੇ ਗਿਆ ਸੀਗਾ, ਉੱਥੇ ਇਹਨੇ ਦਾਰੂ ਪੀਤੀ। ਜਦੋਂ ਦਾਰੂ ਪੀਤੀ ਤੇ ਇਹਨੂੰ ਪਤਾ ਨਹੀਂ ਲੱਗਿਆ ਵੀ ਟੱਟੀ ਕਿੱਥੇ ਆ, ਪਿਸ਼ਾਬ ਕਿੱਥੇ ਕਰਨਾ ਕਿੱਥੇ ਨਹੀਂ। ਇਹਨੇ ਕੀ ਕੀਤਾ, ਪਰਾਤ ਵਿੱਚ ਆਟਾ ਗੁੰਨੀ ਜਾਂਦੀ ਸੀ ਇਹਦੀ ਸੱਸ ਤੇ ਉਹਦੇ ਸਾਹਮਣੇ ਇਹਨੇ ਮੂਤਾ। ਕੀ ਪਤਾ ਇਹ ਸੱਸ ਨੂੰ ਕਿਤੇ ਕੁਛ ਦਿਸ ਗਿਆ ਹੋਵੇ।
ਨਹੀਂ ਨਹੀਂ, ਉਹ ਨਹੀਂ, ਸਾਹਮਣੇ ਨਹੀਂ ਮੂਤਿਆ, ਪਰਾਤ ਦੇ ਵਿੱਚ ਹੀ ਮੂਤਿਆ ਗਿਆ ਬਈ।
ਅੱਛਾ, ਸੱਸ ਹੈ ਨਹੀਂ ਸੀ ਉੱਥੇ?
ਸੀ ਗੁੰਨੀ ਜਾਂਦੀ ਤੇ ਆਟਾ ਜਿਵੇਂ ਹੱਥਾਂ ਤੇ ਹੀ ਪੈ ਗਿਆ।
ਤੇ ਹਾਂ, ਫਿਰ ਉਹਨੇ ਵੇਖਿਆ ਨਹੀਂ ਤੇਰਾ ਵੀ?
ਵੇ ਸਾਰਾ ਕੁਝ ਹੀ ਦੇਖ ਤਾਂ ਹੀ ਤਾਂ ਉਹਨੇ ਰੌਲਾ ਪਿਆ, ਕਹਿੰਦੇ ਨਹੀਂ ਬਈ।
ਤਾਂ ਹੀ ਉਹਨੇ ਰੌਲਾ ਪਾਤਾ ਤੇ ਉਹਦੇ ਭਰਾਵਾਂ ਨੇ ਇਹਨੂੰ ਕੁੱਟਿਆ। ਤੇ ਉਸ ਤੋਂ ਬਾਅਦ ਕੁੜੀ ਤਾਂ ਇਹਦੇ ਵਸਣਾ ਚਾਹੁੰਦੀ ਸੀ, ਪਰ ਉਹਦੀ ਸੱਸ ਕਹਿੰਦੀ ਨਹੀਂ, ਇਹ ਜਿਹੜਾ ਹੁਣੀ ਐ ਕਰੀ ਜਾਂਦਾ ਤੇ ਬਾਅਦ ਵਿੱਚ ਜਵਾਕ ਹੋ ਜਾਣਗੇ, ਫੇਰ ਕੀ ਬਣੂਗੀ, ਫੇਰ ਗੱਲ ਕੀ ਬਣੂਗੀ? ਫਿਰ ਚੌਥੇ ਨਾਲ ਵਿਆਹ ਹੋਇਆ, ਫਿਰ ਪੰਜਵੇਂ ਨਾਲ ਵਿਆਹ ਹੋਇਆ, ਐਂ ਹੀ ਚੱਲੀ ਗਿਆ ਸਿਸਟਮ।
ਨਹੀਂ ਵੀ ਜਦੋਂ ਚੌਥੇ ਨਾਲ ਹੋਇਆ, ਚੌਥੇ ਨਾਲ ਮੇਰਾ ਬੜਾ ਸੋਹਣਾ ਚੱਲਿਆ ਹਨਾ, ਘੱਟੋ ਘੱਟ 7-8 ਮਹੀਨੇ ਚੱਲਿਆ।
ਹਾਂ, 7-8 ਮਹੀਨੇ ਰਿਹਾ ਤੂੰ ਉਹਦੇ ਨਾਲ।
ਹਾਂ, 7-8 ਮਹੀਨੇ ਰਿਹਾ, ਕੰਮ ਮੇਰਾ ਵਧੀਆ, ਪੈਸੇ ਧੇਲੇ ਵਧੀਆ ਦੇਈ ਗਿਆ ਉਹਨੂੰ।
ਹੂੰ
ਉਦੋਂ ਮੁੜ ਕੇ ਜਦੋਂ ਚੌਥੇ ਨਾਲ ਵਿਆਹ ਹੋਇਆ, 7-8 ਮਹੀਨੇ ਮੇਰਾ ਵਧੀਆ ਕੰਮ ਚੱਲਿਆ ਨਾ।
ਹੂੰ
ਜਦੋਂ ਕੰਮ ਚੱਲਿਆ ਮੇਰਾ ਪਿਆਰ ਬੜਾ ਮੋਹ, ਮੈਂ ਦਾਰੂ ਵੀ ਘੱਟ ਕਰ ਗਿਆ।
ਹੂੰ
ਜਦੋਂ ਦਾਰੂ ਦੂਰੂ ਮੈਂ ਘੱਟ ਕਰ ਗਿਆ ਭਰਾਵਾ, ਇੱਕ ਦਿਨ ਕੀ ਹੋਇਆ, ਇਹਨੇ ਨਾ ਮੈਂ ਹੀ ਸਾਡੇ ਕਿਤੇ ਮਾੜੀ ਮੋਟੀ ਘਰੇ ਲੜਾਈ ਹੋ ਗਈ ਨਾ, ਉਹਨੇ ਮੈਨੂੰ ਮਿਹਣੇ ਮਾਰੇ ਹਨਾ ਵੀ ਤੂੰ ਤਾਂ ਕਹਿੰਦੀ ਜਦੋਂ ਤਿੰਨ ਨਹੀਂ ਰੱਖ ਸਕਿਆ ਤਾਂ ਮੈਨੂੰ ਕਿੱਥੋਂ ਰੱਖ ਲੇਗਾ।
ਹੂੰ ਹੂੰ
ਮੈਂ ਕਿਹਾ ਯਾਰ ਮੈਂ ਤੈਨੂੰ ਕੀ ਨਹੀਂ ਦਿੰਦਾ, ਵੀ ਤੂੰ ਸਾਰਾ ਕੁਛ ਤੈਨੂੰ ਪੈਸਾ ਧੇਲਾ ਵੀ ਤੈਨੂੰ ਫੜਾਉਣਾ, ਤੇਰੇ ਮਾਰੇ ਮੈਂ ਦਾਰੂ ਵੀ ਘੱਟ ਪੀਣਾ, ਵੀ ਤੂੰ ਇਹ ਕੀ ਚੀਜ਼ ਸੋਚ ਲਈ।
ਹੂੰ। ਕਿਸਮਤ ਤਾਂ ਨਹੀਂ, ਕਿਸਮਤ ਮਾੜੀ ਹੋ ਸਕਦੀ ਹੈ ਨਾ ਬਾਈ।
ਹਾਂ, ਕਿਸਮਤ ਮਾੜੀ। ਉਸ ਦਿਨ ਫਿਰ ਮੈਂ ਰਾਤ ਨੂੰ ਬਹੁਤ
ਕਿਤੇ ਬਾਈ ਕੋਈ ਚਰਸਤਾ ਚਰੁਸਤਾ ਟੂਣਾ ਟਾਣਾ ਨਹੀਂ ਟੱਪਿਆ ਤੂੰ?
ਪਤਾ ਨਹੀਂ ਬਈ ਯਾਰ ਕੀ ਪਤਾ ਕੀ ਹੋਇਆ, ਕਿਸੇ ਨੇ ਪਿਆ ਤੀ ਜਾਂ ਕਿਵੇਂ ਹੋ ਸਕਦਾ ਕੀ ਪਤਾ।
ਕਿਸੇ ਨੇ ਕੁਛ ਪਿਆ ਤਾ, ਕੋਈ ਖਵਾਤਾ? ਇਸ਼ਕ ਹੋਇਆ ਪਹਿਲਾਂ ਕਦੇ ਕਿਸੇ ਨਾਲ?
ਇਸ਼ਕ ਤਾਂ ਬਈ ਹੁਣ 4-5 ਵਾਰੀ ਹੋ ਹੀ ਗਿਆ ਹੁਣ ਜਦੋਂ ਵਿਆਹ ਹੋਇਆ ਤਾਂ।
ਪਹਿਲਾਂ ਹੋਇਆ ਕਦੇ ਕਿਸੇ ਨਾਲ?
ਪਹਿਲਾਂ ਨਹੀਂ ਪਿਆ।
ਪਹਿਲਾਂ ਵੀ ਨਹੀਂ ਹੋਇਆ ਕਦੇ? ਕੋਈ ਇਹੋ ਜਿਹੀ ਗੱਲ ਵੀ ਮਾਸੀ ਨੇ ਜਾਂ ਚਾਚੀ ਨੇ ਕੁਛ ਚੀਜ਼ ਖਵਾਈ ਹੋਵੇ?
ਪਤਾ ਮੈਂ ਤੈਨੂੰ ਗੱਲ ਦੱਸਦਾ ਮੈਂ, ਨਹੀਂ ਨਹੀਂ ਉਹ ਨਹੀਂ, ਮੈਂ ਪਤਾ ਬਈ ਕੰਮ 'ਚ ਧਿਆਨ ਦਿੰਦਾ ਸੀ ਨਾ। ਜਦੋਂ ਮੇਰਾ ਪਹਿਲਾਂ ਵਿਆਹ ਹੋਇਆ, ਜਦੋਂ ਉਹਨੇ ਇਹ ਗੱਲ ਜੀ ਕਹਿਤੀ, ਕਿਉਂਕਿ ਮੈਨੂੰ ਚਾਅ ਸੀ, ਮੈਂ ਤਾਂ ਫੁੱਲਿਆ ਨਹੀਂ ਸੀ ਸਮਾਉਂਦਾ, ਮੇਰਾ ਵਿਆਹ ਹੋਊਗਾ ਹਨਾ, ਮੈਂ ਉਹਨੂੰ ਪਿਆਰ ਕਰੂੰ, ਐਂ ਕਰੂੰ, ਉਹਨੂੰ ਐਂ ਰੱਖੂੰ, ਉਹਦਾ ਸੁਪਨੇ ਪੂਰੇ ਕਰੂੰ।
ਹੂੰ, ਵੀ ਮੇਰਾ ਵਿਆਹ ਹੋਇਆ ਹੈ, ਪੈਸੇ ਲਾਏ। ਹੂੰ, ਸੁਪਨੇ ਸੀ ਤੇ ਟੁੱਟ ਗਏ ਸਾਰੇ, ਜ਼ਿੰਦਗੀ ਖਰਾਬ ਹੋ ਗਈ ਹੈ ਨਾ ਬਈ।
ਉਹ ਜਦੋਂ ਪਹਿਲੀ ਰਾਤ ਹੀ ਟੁੱਟ ਗਏ, ਫਿਰ ਉਹ ਤੋਂ ਬਾਅਦ ਆਦੀ ਜਮਾਂ ਬਈ ਬੁਰਾ ਹਾਲ ਆ। ਚੌਥੇ ਵਿਆਹ ਦੀ ਤੈਨੂੰ ਦੱਸਦਾ ਗੱਲ, ਮੈਂ 6-7 ਮਹੀਨੇ ਉਹਨੇ ਮੇਰੇ ਨਾਲ ਬੜਾ ਪਿਆਰ ਕੀਤਾ ਨਾ।
ਹੂੰ
ਜਦੋਂ ਉਹਨੇ ਮੈਨੂੰ ਮਿਹਣਾ ਮਾਰਤਾ ਬਈ, ਫਿਰ ਮੈਂ ਰਾਤ ਨੂੰ ਰੱਜ ਲਿਆ ਦਾਰੂ ਨਾਲ।
ਹੂੰ
ਜਦੋਂ ਮੈਂ ਰਾਤ ਨੂੰ ਰੱਜ ਲਿਆ, ਫਿਰ ਬਈ ਅਸੀਂ ਹੱਥੋਂ ਪਾਈ ਹੋਏ ਹਨਾ, ਉਹਨੇ ਮੇਰੇ ਮਾਰਿਆ ਮੂਰਿਆ, ਮੈਂ ਉਹਦੇ ਮਾਰਿਆ, ਕੁੱਟੀ ਕੱਟੀ।
ਹੂੰ
ਰਾਤ ਨੂੰ ਉਹਦੇ ਭਰਾ ਸੱਦ ਲਏ, ਉਹ ਮੈਨੂੰ ਕੁੱਟ ਗਏ। ਇੱਧਰੋਂ ਮੈਂ ਫਿਰ ਦੂਜੇ ਦਿਨ ਬੰਦੇ ਲੈ ਗਿਆ, ਮੈਂ ਕੁੱਟਿਆ ਉਹਨਾਂ ਨੂੰ।
ਹੂੰ ਹੂੰ
ਸਾਡੇ ਵਾਹਵਾ ਕੁਛ ਹੋਇਆ ਤੇ ਮੁੜ ਕੇ ਸਾਡਾ ਕੇਸ ਚੱਲ ਪਿਆ।
ਹੂੰ
ਜਦੋਂ ਕੇਸ ਚੱਲਿਆ, ਉਹਨਾਂ ਨੇ ਮੇਰੇ 'ਤੇ ਪਾਤਾ ਦਾਜ ਦਾ ਪਰਚਾ।
ਹੂੰ
ਜਦੋਂ ਦਾਜ ਦਾ ਪਰਚਾ ਪਾਤਾ ਭਰਾਵਾ, ਆਂਢ ਗੁਆਂਢ ਨੇ, ਸਰਪੰਚਾਂ ਨੇ ਮੇਰਾ ਫੁੱਲ ਸਾਥ ਦਿੱਤਾ। ਮੈਂ ਕਹੀ ਜਾ ਕੇ ਉਹ ਕਹਿੰਦੇ ਵੀ ਇਹ ਤਾਂ ਬੰਦੇ ਹੀ ਇਹੋ ਜਿਹੇ ਨਹੀਂ, ਜੇ ਇਹਨਾਂ ਨੇ ਦਾਜ ਲੈਣਾ ਹੁੰਦਾ ਪਹਿਲਾਂ ਲੈਂਦੇ, ਇਹ ਕਿਉਂ?
ਹੂੰ।
ਉਹਨੇ ਗੱਲ ਕੀ ਖੜਾਤੀ ਵੀ ਇਹਦੀਆਂ ਤਿੰਨ ਪਹਿਲਾਂ ਜਨਾਨੀਆਂ ਸੀ, ਇਹਨੇ ਉਹ ਨਹੀਂ ਰੱਖ ਸਕਿਆ ਤਾਂ ਮੈਨੂੰ ਕਿੱਥੋਂ ਰੱਖ ਲੈਂਦਾ।
ਬਹੁਤ ਬਹੁਤ ਐਂ ਬਾਈ, ਪੰਜਵੀਂ ਐਂ ਹੋ ਗਿਆ।
ਠੀਕ ਆ। ਹਾਂ, ਉਦੋਂ ਬਾਅਦ ਫੇਰ ਪੁੱਛਿਆ ਪੰਜਵੀਂ ਨਾ ਬਾਈ ਯਾਰ ਕੀ ਹੋਇਆ, ਪੰਜਵੀਂ ਦਾ ਮੇਰੇ ਸਾਲੇ ਦਾ ਵਿਆਹ ਕੇ ਅੱਜ ਜਿਵੇਂ ਲਿਆਂਦੀ ਹੋਵੇ ਤੇ ਨਾ ਨਾ ਜਵਾਕਾਂ ਨਹੀਂ ਹੈ, ਕੁਆਰੀ ਸੀ।
ਹੂੰ, ਉਹ ਫਿਰ ਤੈਨੂੰ ਉਹੋ ਜਿਹੀ ਮਿਲੀ ਜਵਾਕਾਂ ਜੂਕਾਂ ਵਾਲੀ ਮਿਲੀ? ਕੁਆਰੀ ਮਿਲੀ। ਹੂੰ।
ਰਾਤ ਨੂੰ ਅਸੀਂ ਨੱਚੀ ਟੱਪੀ ਜਾਂਦੇ ਹਾਂ ਵੀ ਚੱਲ ਮੁੰਡੇ ਯਾਰ ਦੋਸਤਾਂ ਪਾਰਟੀ ਕਰਦੇ ਆ। ਉਹ ਜਦੋਂ ਮੈਂ ਅੰਦਰ ਗਿਆ, ਮੈਂ ਨਹੀਂ ਉੱਥੇ ਹੈ ਹੀ ਨਹੀਂ।
ਉਹ ਤੇ ਹੈ ਹੀ ਨਹੀਂ। ਲੈ ਯਾਰ, ਕਹਿੰਦੇ ਹੁੰਦੇ ਨਾ, ਕਹਿੰਦਾ ਯਾਰ ਕਈਆਂ ਨੂੰ ਇੱਕ ਨਹੀਂ ਜੁੜਦੀ, ਤੇ ਇਹ ਬੰਦੇ ਦੇ ਪੰਜ ਵਿਆਹ ਹੋਏ ਸੀ ਤੇ ਪੰਜੇ ਇਹਦੇ ਆਈਆਂ, ਪਰ ਇਹਦੇ ਖੜੀਆਂ ਨਹੀਂ। ਕਿਉਂ ਨਹੀਂ ਖੜੀਆਂ? ਕਿਉਂਕਿ ਕਈ ਇਹੋ ਜਿਹੀਆਂ ਗੱਲਾਂ ਹੁੰਦੀਆਂ, ਕਹਿੰਦੇ ਹੁੰਦੇ ਆ ਨਾ ਵੀ ਚਰਸਤਾ ਹੁੰਦਾ, ਚਰਸਤੇ ਦੇ ਵਿੱਚ ਲੰਘ ਜਾਂਦਾ, ਵੀ ਟੂਣੇ ਤੇ ਪੈਰ ਧਰਿਆ ਗਿਆ ਜਾਂ ਕੋਈ ਗੱਲ ਬਣ ਗਈ ਜਾਂ ਇਹਦੀ ਉੱਤੋਂ ਹੀ ਕਿਸਮਤ ਰੱਬ ਨੇ ਲਿਖ ਕੇ ਇਦਾਂ ਭੇਜੀ ਸੀ। ਹੁਣ ਇਹ ਦਾਰੂ ਪੀਂਦਾ, ਕਹਿੰਦੇ ਹੁੰਦੇ ਦਾਰੂ ਪੀਣ ਲੱਗ ਗਿਆ ਤੇ ਇਹਦੀ ਜ਼ਿੰਦਗੀ ਨਾ, ਕਹਿੰਦੇ ਜ਼ਿੰਦਗੀ ਬੜੀ ਸੋਹਣੀ ਹੁੰਦੀ ਹੈ, ਤੇ ਜ਼ਿੰਦਗੀ ਇਹਨੇ ਆਪਦੀ ਜਮਾਂ ਐ ਮਿੱਟੀ ਕਰ ਲਈ, ਕਿਉਂਕਿ ਅਗਲੀ ਵਾਰ ਨੂੰ ਕੀ ਪਤਾ ਇਹਨੇ ਪਸ਼ੂ ਬਣਨਾ, ਕੋਈ ਮੱਝ ਬਣਨਾ, ਕੱਟਾ ਬਣਨਾ, ਅੱਗੇ ਕਿਹਨੇ ਜਾ ਕੇ ਵੇਖਣਾ ਕੀ ਬਣਨਾ। ਪਰ ਜਿਹੜੀ ਜ਼ਿੰਦਗੀ ਹੁਣ ਮਿਲੀ ਆ, ਇਹ ਜ਼ਿੰਦਗੀ ਯਾਰ ਖਰਾਬ ਹੋ ਗਈ ਇਹ ਮੁੰਡੇ ਦੀ। ਹੁਣ ਇਹ ਦਾਰੂ ਪੀਂਦਾ, ਡੇਲੀ ਦਾਰੂ ਪੀਂਦਾ, ਹੁਣ ਇਹ ਦਾਰੂ ਪੀ ਕੇ ਗੁਜ਼ਾਰਾ ਕਰਦਾ। ਹੁਣ ਕਦੇ ਸੋਚਿਆ ਵੀ ਛੇਵਾਂ ਵਿਆਹ ਕਰਾਉਂਗਾ ਮੈਂ?
ਬਈ ਮੇਰਾ ਜੀ ਤਾਂ ਕਰਦਾ ਕਰਾਉਣ ਨੂੰ, ਕਿਉਂਕਿ ਹੁਣ ਮੈਂ ਮਾਂ ਪਿਓ ਦੇ ਤਾਂ ਸਹਾਰਾ ਬਣਾਉਣਾ ਹੀ ਹੈ ਕਿਸੇ ਨੂੰ ਨਾ। ਮੈਂ ਇਹ ਚੀਜ਼ ਸੋਚਦਾ ਚੱਲ ਯਾਰ ਆਹ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਭਾਵੇਂ ਪੰਜੇ ਹੀ ਨਿਕਲੀਆਂ ਇੱਕੋ ਜਿਹੀਆਂ ਹੈਂ। ਤੇ ਉਹ ਚੱਲ ਮੈਂ ਕਰਦਾ ਇੱਕ ਕੁੜੀ ਜਿਹੜੀ ਤੀਜੀ ਆ ਉਹਦੀ ਮੇਰੀ ਆਪਦੀ ਗਲਤੀ ਸੀ।
ਕਹਿੰਦਾ ਪੰਜੇ ਉਂਗਲੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪੰਜੇ ਇੱਕੋ ਜਿਹੇ ਨਿਕਲੇ ਆਈਆਂ।
ਹਾਂ, ਸਹੀ ਗੱਲ, ਸਣੇ ਗੋਠਾ
ਹੁਣ ਕੀ ਕਹਿਣਾ ਚਾਹੁੰਦਾ ਜਿਹੜੇ ਬਈ ਵਿਆਹ ਕਰਾਉਣਾ ਚਾਹੁੰਦੇ ਤੇ ਕਿਹੜੇ ਨਹੀਂ ਕਰਾਉਣਾ ਚਾਹੁੰਦੇ? ਹੁਣ ਲੱਡੂ ਜਿਹੜਾ ਖਾ ਲੇ ਉਹ ਵੀ ਪਛਤਾਉਂਦਾ ਤੇ ਜਿਹੜਾ ਨਹੀਂ ਖਾਂਦਾ ਉਹ ਵੀ ਪਛਤਾਉਂਦਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਬਈ ਯਾਰ ਮੈਂ ਇੱਕ ਗੱਲ ਕਹਿਣਾ, ਜੇ ਤਾਂ ਮੁੰਡਾ ਭਲਾ ਕੁੜੀ ਆ, ਜੇ ਤਾਂ ਤੁਹਾਡੀ ਕਿਸੇ ਨਾਲ ਗੱਲਬਾਤ ਆ, ਬਾਈ ਕਰਾ ਲਓ।
ਵਿਆਹ ਕਰਾ ਲਓ ਸਿੱਧੇ।
ਜੇ ਤੁਹਾਡਾ ਕੋਈ ਮੁੰਡਾ ਵੇਖਣ ਆਉਂਦਾ ਜਾਂ ਕੁੜੀ ਵੇਖਣ ਵਾਲੀ ਤੁਹਾਡੇ ਆਉਂਦੀ ਆ, ਉਹਨੂੰ ਪਹਿਲਾਂ ਦੱਸ ਦਿਓ ਵੀ ਹਾਂ ਮੇਰੀ ਤਾਂ ਕਿਸੇ ਨਾਲ ਗੱਲਬਾਤ ਆ, ਤੂੰ ਕਾਕਾ ਜਾਂਦਾ ਹੋਇਆ ਤੂੰ ਜਵਾਬ ਦੇ ਜਾ। ਅਗਲਾ ਮੁੰਡਾ ਜਵਾਬ ਦੇ ਜੂਗਾ। ਜੇ ਕੁੜੀ ਦੀ ਕਿਸੇ ਨਾਲ ਮੁੰਡੇ ਦੀ ਗੱਲਬਾਤ ਆ, ਕੁੜੀ ਨੂੰ ਕੁੜੀ ਕਹਿ ਦੇ ਵੀ ਕੁੜੀਏ ਤੂੰ ਜਵਾਬ ਦੇ ਦੇ, ਚੱਲ ਮੈਂ ਨਹੀਂ ਕਰ ਸਕਦਾ ਵੀ ਮੇਰੀ ਕਿਸੇ ਨਾਲ ਗੱਲਬਾਤ ਆ, ਵੀ ਮੁੜ ਕੇ ਆਪਣੀ ਜ਼ਿੰਦਗੀ ਖਰਾਬ ਹੋ। ਆਹ ਕੀ ਗੱਲ ਹੋਈ ਯਾਰ, ਜਦੋਂ ਵਿਆਹ ਹੋ ਗਿਆ ਤੂੰ ਮੇਰੇ ਨੇੜੇ ਨਾ ਹੋ, ਮੈਂ ਕਿਸੇ ਹੋਰ ਨਾਲ ਗੱਲ ਆ। ਆਹ ਤਾਂ ਪੰਜਵੀਂ ਤਾਂ ਹੱਦ ਹੀ ਕਰਤੀ ਯਾਰ, ਨੱਚ ਟੱਪ ਕੇ ਮੰਦਰ ਗਿਆ ਤੇ ਉੱਥੇ ਹੈ ਹੀ ਨਹੀਂ। ਲੈ ਦੱਸ, ਉਹ ਰਾਤ ਨੂੰ ਹੀ ਭੱਜ ਗਈ ਕਿਸੇ ਨਾਲ, ਲੈ ਦੱਸ।
ਹੁਣ ਕਿਸੇ ਨੂੰ ਤਾਂ ਕਹਿੰਦਾ ਨਹੀਂ ਵੀ ਵਿਆਹ ਕਰਾਓ ਭਾਈ।
ਮੈਂ ਤਾਂ ਨਹੀਂ ਕਹਿੰਦਾ ਬਾਈ, ਮੈਂ ਜੋੜਿਆ ਲਵ ਵੀ ਭਾਵੇਂ ਤੁਹਾਡੀ ਲਵ ਲੂਵ ਦਾ ਵੀ ਕੋਈ ਬਾਈ ਅੱਜ ਕੱਲ੍ਹ
ਲਵ ਮੈਰਿਜ ਕਰਾ ਲਓ ਜੇ ਕਰਾਉਣੀ। ਅੱਕੇ ਜ਼ਮਾਨਾ ਹੀ ਕਲਯੁਗ ਆਇਆ ਬਾਈ।
ਬਾਈ ਕਲਯੁਗ ਆ, ਲਵ ਲੂਵ ਵਾਲਾ ਵੀ ਅੱਜ ਕੱਲ੍ਹ ਬਹੁਤ ਉਹ ਆ। ਲਵ ਮੈਂ ਵੇਖਿਆ, ਲਵ ਕਿਸੇ ਪਾਸੇ ਹੋਰ ਚੱਲੀ ਜਾਂਦਾ, ਤੇਰਾ ਕਿਸੇ ਪਾਸੇ ਹੋਰ ਫਿਰਦਾ।
ਕੀ ਬਾਤ ਆ। ਚਲੋ ਦੇਖਦੇ ਆ ਦੋਸਤੋ, ਹੁਣ ਦੱਸਦੇ ਆ।
ਮਿੱਟੀ ਦੀ ਢੇਰੀ ਬਣ ਗਈ ਬਈ, ਹੈਂ, ਜਿਹੜਾ ਮਰਜ਼ੀ ਕਹੀ ਭਰ ਲੇ।
ਦੋਸਤੋ ਤੁਸੀਂ ਦੇਖ ਸਕਦੇ ਹੋ ਇਸ ਮੁੰਡੇ ਦੇ ਜਿਹੜੇ ਹੋਏ ਸੀ ਪੰਜ ਵਿਆਹ, ਕਈਆਂ ਨੂੰ ਇੱਕ ਨਹੀਂ ਜੁੜਦੀ, ਇਹਦੇ ਪੰਜ ਵਿਆਹ ਹੋਏ ਸੀ, ਪੰਜੇ ਇਹਦੇ ਵਿਚਾਰੇ ਦੇ ਖੜੀਆਂ ਨਹੀਂ। ਕੀ ਪਤਾ ਇਹਦੇ ਕਰਮ ਮਾੜੇ ਸੀ, ਕੀ ਸਿਸਟਮ ਸੀ, ਕੀ ਨਹੀਂ ਸੀਗਾ। ਬਹੁਤ ਗਲਤ ਹੋਇਆ ਬਾਈ ਨਾਲ, ਬਹੁਤ ਮਾੜੀ ਗੱਲ ਹੋਈ ਹੈ ਬਾਈ ਨਾਲ। ਪੰਜ ਵਿਆਹ ਹੋਏ, ਪੰਜਾਂ ਨੇ ਤੁਹਾਨੂੰ ਕਹਾਣੀ ਸੁਣੀ ਹੋਊਗੀ, ਬਹੁਤ ਦੁਖਦਾਈ ਘਟਨਾ, ਜਿਹਦੇ ਨਾਲ ਬੀਤਦੀ ਆ ਉਹਨੂੰ ਹੀ ਪਤਾ ਲੱਗਦਾ। ਜਿਹੜਾ ਸਟੋਰੀ ਸੁਣ ਲੂਗਾ ਉਹਨੂੰ ਐਂ ਲੱਗੂ ਹਾਂ ਯਾਰ ਬਾ ਠੀਕ ਆ, ਉਹੀ ਮਰੀ ਜਾਂਦੇ ਆ, ਪਰ ਇਹ ਸੱਚੀ ਘਟਨਾ ਜਿਹਦੇ ਨਾਲ ਹੋਈ ਆ ਉਹਨੂੰ ਹੀ ਪਤਾ ਵੀ ਇਹ ਕੀ ਚੀਜ਼ ਹੈ, ਹਨਾ। ਹੁਣ ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਸਾਨੂੰ ਦੱਸਿਆ ਕਰੋ ਵੀ ਅਸੀਂ ਜਿਹੜੀ ਵੀਡੀਓ ਬਣਾ ਰਹੇ ਹਾਂ ਉਹ ਤੁਹਾਨੂੰ ਕਿਵੇਂ ਲੱਗੀ, ਤੇ ਸਾਨੂੰ ਹੋਰ ਵੀਡੀਓ ਬਣਾਉਣ ਵਾਸਤੇ ਵੀ ਤੁਸੀਂ ਦੱਸਿਆ ਕਰੋ, ਕੋਈ ਆਪਸ਼ਨ ਦਿਆ ਕਰੋ ਵੀ ਆਹ ਵੀਡੀਓ ਤੁਸੀਂ ਬਣਾ ਸਕਦੇ ਹੋ, ਤਾਂ ਅਸੀਂ ਉੱਦਾਂ ਦੀ ਵੀਡੀਓ ਬਣਾ ਕੇ ਤੁਹਾਨੂੰ ਪੇਸ਼ ਕਰਾਂਗੇ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ। ਕਿੰਨੇ ਮਿੰਟ ਦੀ ਹੋ ਗਈ?